ਕਈ ਵਾਰ ਕਈ ਕਹਾਣੀਆਂ ਵੀ ਸਾਡੀ ਜ਼ਿੰਦਗੀ ਵਿੱਚ ਨਾ ਬਹੁਤ ਵੱਡੇ ਮੋੜ ਦੇ ਜਾਂਦੀਆਂ। ਚਲੋ ਮੈਂ ਛੋਟੀ ਜਿਹੀ ਇੱਕ ਘਟਨਾ ਆਪ ਜੀ ਦੇ ਨਾਲ ਸਾਂਝੀ ਕਰਾਂ, ਪਰ ਚੇਤਾ ਰੱਖਿਓ ਹੈ ਇੱਕ ਕਹਾਣੀ ਹੀ ਹੈ। ਕਹਿੰਦੇ ਨੇ ਵੀ ਇੱਕ ਬਹੁਤ ਧਨਾਢ ਅਮੀਰ ਆਦਮੀ ਨੂੰ ਰਾਤ ਨੂੰ ਸੁੱਤੇ ਪਿਆ ਸੁਪਨਾ ਆਇਆ। ਸੁਪਨੇ ਦੇ ਵਿੱਚ ਉਹਦੇ ਲਕਸ਼ਮੀ ਆਈ। ਲਕਸ਼ਮੀ ਨੇ ਆ ਕੇ ਇੱਕ ਗੱਲ ਕਹੀ, ਕਹਿੰਦੀ ਬੰਦਿਆ, ਜਿੰਨੇ ਕੁ ਤੇਰੇ ਪੁੰਨ ਦੇ ਚੰਗੇ ਕਰਮ ਸੀ ਉਹਨਾਂ ਦੀ ਮਿਆਦ ਖਤਮ ਹੋ ਰਹੀ ਹੈ, ਤੇ ਚੇਤਾ ਰੱਖੀ ਜਿੱਥੇ ਚੰਗੇ ਪੁੰਨ ਦੇ ਕਰਮ ਹੋਣ ਲਕਸ਼ਮੀ ਵੀ ਉੱਥੇ ਰਹਿੰਦੀ। ਤੇ ਹੁਣ ਮੇਰੇ ਜਾਣ ਦਾ ਟਾਈਮ ਆ ਗਿਆ, ਮੈਂ ਤੈਨੂੰ ਦੱਸਣਾ ਚਾਹੁੰਦੀ ਹਾਂ, ਮੈਂ ਤੇਰੇ ਚੰਗੇ ਪੁੰਨ ਦੇ ਕਰਮਾਂ ਤੋਂ ਖੁਸ਼ ਹੋ ਕੇ ਤੈਨੂੰ ਜਾਂਦੀ ਜਾਂਦੀ ਕੁਝ ਵਰਦਾਨ ਦੇਣਾ ਚਾਹੁੰਦੀ ਹਾਂ। ਤੂੰ ਜੋ ਮੰਗੇਗਾ ਮੈਂ ਉਹ ਤੇਰੀ ਝੋਲੀ ਪਾ ਦਿਆਂਗੀ, ਦੱਸ ਕੀ ਲੈਣਾ ਚਾਹੁੰਦਾ? ਉਸ ਬੰਦੇ ਨੇ ਕਿਹਾ, ਕਹਿੰਦਾ ਲਕਸ਼ਮੀ ਮੈਂ ਆਪਣੇ ਪਰਿਵਾਰ ਨਾਲ ਸਲਾਹ ਕਰ ਲਾਂ, ਤੈਨੂੰ ਸਲਾਹ ਕਰਕੇ ਦੱਸਾਂਗਾ ਵੀ ਮੈਂ ਕੀ ਮੰਗਾਂ। ਕਹਿੰਦੇ ਉਸਨੇ ਆਪਣੇ ਪਰਿਵਾਰ ਨਾਲ ਬਾਅਦ ਵਿੱਚ ਸਲਾਹ ਕੀਤੀ, ਪਰਿਵਾਰ ਦੇ ਜੀਆਂ ਨੂੰ ਕਿਹਾ ਵੀ ਆਪਾਂ ਨੂੰ ਕੀ ਮੰਗਣਾ ਚਾਹੀਦਾ ਹੈ। ਲਕਸ਼ਮੀ ਨੇ ਕਿਹਾ ਜੋ ਮੰਗੋਗੇ ਤੁਹਾਡੇ ਪਰਿਵਾਰ ਚੋਂ ਮਿਲ ਜਾਏਗਾ। ਪੁੱਤ ਨੇ ਕੁਝ ਹੋਰ ਕਿਹਾ, ਘਰ ਵਾਲੀ ਨੇ ਕੁਝ ਹੋਰ ਕਿਹਾ, ਹੋਰ ਪਰਿਵਾਰ ਦੇ ਜੀਆਂ ਨੇ ਕੁਝ ਨਾ ਕੁਝ ਹੋਰ ਕਿਹਾ। ਕਿਸੇ ਨੇ ਕਿਹਾ ਕਿ ਬੰਗਲੇ ਮੰਗ ਲਈਏ, ਕੋਠੀਆਂ ਮੰਗ ਲਈਏ, ਕਿਸੇ ਨੇ ਕਿਹਾ ਸੋਨਾ ਮੰਗੋ, ਚਾਂਦੀ ਮੰਗੋ, ਕਿਸੇ ਨੇ ਕਿਹਾ ਜ਼ਮੀਨ ਜਾਇਦਾਦ ਮੰਗ ਲਓ। ਪਰ ਘਰ ਦੇ ਵਿੱਚ ਉਹ ਲਿਖਣ ਵਾਲਾ ਲਿਖਦਾ, ਕਹਿੰਦਾ ਇੱਕ ਘਰ ਦੇ ਵਿੱਚ ਛੋਟੀ ਨੂੰਹ ਸੀ। ਛੋਟੀ ਨੂੰਹ ਨੇ ਇੱਕ ਗੱਲ ਕਹੀ, ਕਹਿੰਦੀ ਪਿਤਾ ਜੀ ਜਿਹੜੀ ਗੱਲ ਅਸੀਂ ਕਹਿ ਰਹੇ ਹਾਂ ਕਿ ਇੱਥੇ ਬੰਗਲੇ ਮੰਗੋ, ਕੋਠੀਆਂ ਮੰਗੋ, ਕਾਰਾਂ ਮੰਗੋ, ਪੈਸਾ ਮੰਗੋ, ਸੋਨਾ ਚਾਂਦੀ ਮੰਗੋ, ਇਹ ਤਾਂ ਜਦੋਂ ਲਕਸ਼ਮੀ ਚਲੇਗੀ ਸਾਰਾ ਕੁਝ ਲਕਸ਼ਮੀ ਨਾਲ ਹੀ ਜੁੜਿਆ ਹੋਇਆ, ਤਾਂ ਸਾਰਾ ਕੁਝ ਨਾਲ ਹੀ ਚਲੇ ਜਾਣਾ। ਜੇ ਕੁਝ ਮੰਗਣਾ ਹੀ ਚਾਹੁੰਦੇ ਆ ਤੇ ਲਕਸ਼ਮੀ ਨੂੰ ਕਹੋ ਵੀ ਸਾਡੇ ਘਰ ਵਿੱਚ ਆਪਸੀ ਜਿੰਨੇ ਵੀ ਜੀ ਰਹਿੰਦੇ ਆ ਉਹਨਾਂ ਵਿੱਚ ਪਿਆਰ ਹੋਵੇ, ਉਹਨਾਂ ਵਿੱਚ ਆਪਸੀ ਸਤਿਕਾਰ ਹੋਵੇ, ਉਹਨਾਂ ਵਿੱਚ ਆਪਸੀ ਇਤਫਾਕ ਮੇਲ ਮਿਲਾਪ ਹੋਵੇ। ਅਸੀਂ ਸਿਰ ਜੋੜ ਕੇ ਪਰਿਵਾਰ ਦੇ ਜੀ ਹਮੇਸ਼ਾ ਇਕਜੁੱਟ ਹੋ ਕੇ ਰਹੀਏ, ਕਿਉਂਕਿ ਜਿੱਥੇ ਇਕਜੁੱਟਤਾ ਹੁੰਦੀ ਹੈ ਕੱਲ੍ਹ ਨੂੰ ਸਾਡੇ ਘਰ ਵਿੱਚ, ਸਾਡੇ ਪਰਿਵਾਰ ਵਿੱਚ ਜਿੰਨੀ ਮਰਜ਼ੀ ਕੋਈ ਵੱਡੀ ਮੁਸੀਬਤ ਮੁਸ਼ਕਲ ਆਵੇ, ਅਸੀਂ ਇਕਜੁੱਟ ਹੋ ਕੇ ਪ੍ਰੇਮ ਇਤਫਾਕ ਵਿੱਚ ਹੋਵਾਂਗੇ, ਉਸ ਮੁਸ਼ਕਲ ਦਾ ਸਾਹਮਣਾ ਕਰ ਸਕਾਂਗੇ। ਇਸ ਕਰਕੇ ਤੁਸੀਂ ਲਕਸ਼ਮੀ ਨੂੰ ਕਹਿਣਾ ਸਾਡੇ ਪਰਿਵਾਰ ਵਿੱਚ ਆਪਸੀ ਜੀਆਂ ਵਿੱਚ ਇਤਫਾਕ, ਮੇਲ ਮਿਲਾਪ, ਪਿਆਰ, ਸਤਿਕਾਰ ਹੋਵੇ, ਸਾਡੀ ਝੋਲੀ 'ਚ ਵਰਦਾਨ ਪਾ ਕੇ ਜਾ। ਕਹਿੰਦੇ ਬੰਦੇ ਨੂੰ ਫਿਰ ਉਹ ਸੁਪਨੇ ਦੇ ਵਿੱਚ ਜਦੋਂ ਲਕਸ਼ਮੀ ਦੇ ਨਾਲ ਗੱਲਬਾਤ ਹੋਈ ਤੇ ਜਦੋਂ ਬੰਦੇ ਨੇ ਇਹ ਗੱਲਾਂ ਅੱਗੇ ਰੱਖੀਆਂ ਕਿ ਮੇਰੇ ਪਰਿਵਾਰ ਦੇ ਜੀਆਂ ਨੇ ਸਲਾਹ ਦਿੱਤੀ ਹੈ ਕਿ ਸਾਡੇ ਪਰਿਵਾਰ ਵਿੱਚ ਆਪਸੀ ਮੇਲ ਮਿਲਾਪ, ਪ੍ਰੇਮ, ਇਤਫਾਕ, ਸਤਿਕਾਰ ਇਹ ਸਭ ਕੁਝ ਹੋਵੇ, ਸਾਡੀ ਝੋਲੀ 'ਚ ਇਹ ਵਰਦਾਨ ਪਾ ਦੇ। ਕਹਿੰਦੇ ਲਕਸ਼ਮੀ ਨੇ ਇੱਕ ਗੱਲ ਕਹੀ, ਕਹਿੰਦੀ ਬੰਦਿਆ ਆਹ ਗੱਲਾਂ ਆ ਚੀਜ਼ਾਂ ਮੰਗ ਕੇ ਤੂੰ ਤਾਂ ਮੈਨੂੰ ਆਪਣੇ ਘਰ ਵਿੱਚ ਬੰਨ੍ਹ ਕੇ ਰੱਖ ਲਿਆ, ਕਿਉਂਕਿ ਜਿੱਥੇ ਆਪਸੀ ਜੀਆਂ ਵਿੱਚ, ਪਰਿਵਾਰਾਂ ਦੇ ਵਿੱਚ ਪਿਆਰ ਹੈ, ਮੇਲ ਮਿਲਾਪ ਹੈ, ਇੱਕ ਦੂਜੇ ਦਾ ਸਤਿਕਾਰ ਹੈ ਔਰ ਇਕਜੁੱਟ ਹੋ ਕੇ ਪਰਿਵਾਰ ਰਹਿੰਦੇ ਹੈ, ਲਕਸ਼ਮੀ ਵਸਦੀ ਹੀ ਉੱਥੇ ਹੈ। ਸੋ ਮੁਸ਼ਕਲ ਅੱਜ ਸਾਡੀ ਦੁਨੀਆਦਾਰੀ ਦੇ ਲੋਕਾਂ ਦੀ ਇਹ ਬਣਦੀ ਜਾ ਰਹੀ ਹੈ, ਥੋੜਾ ਜਿਹਾ ਕਿਸੇ ਵੀ ਜੀ ਕੋਲੇ ਰੁਤਬਾ ਆ ਜਾਵੇ, ਕੁਝ ਚਾਰ ਛਿੱਲੜ ਆ ਜਾਣ, ਆਪਸੀ ਮੇਲ ਮਿਲਾਪ, ਪ੍ਰੇਮ, ਇਤਫਾਕ ਉੱਥੋਂ ਹੀ ਗਾਇਬ ਹੋਣਾ ਸ਼ੁਰੂ ਹੋ ਗਿਆ। ਚਾਰ ਛਿੱਲੜਾਂ ਦੇ ਨਾਲ ਅੱਜ ਸਾਡੀਆਂ ਅੱਖਾਂ ਦਾ ਨਜ਼ਰੀਆ, ਬੋਲਣ ਦਾ ਤਰੀਕਾ, ਰਿਸ਼ਤੇਦਾਰੀਆਂ ਵਿੱਚ ਵਰਤਣਾ, ਦੂਜੇ ਨੂੰ ਐਵੇਂ ਇੱਕ ਨੀਵਾਂ ਤੇ ਟਿੱਚ ਸਮਝਣਾ, ਇਹ ਸਾਡੇ ਸੁਭਾਅ ਦਾ ਹਿੱਸਾ ਬਣਨ ਲੱਗ ਪਿਆ। ਭਗਤ ਕਬੀਰ ਸਾਹਿਬ ਜੀ ਨੇ ਬਾਣੀ ਵਿੱਚ ਇੱਕ ਗੱਲ ਕਹੀ ਸੀ, ਬੰਦਿਆ ਜੇ ਤੇਰੇ ਕੋਲੇ ਚਾਰ ਕੁ ਟਕੇ ਆ ਗਏ, ਚਾਰ ਕੁ ਛਿੱਲੜ ਆ ਗਏ ਦੁਨੀਆਦਾਰੀ ਦੇ, ਕੁਝ ਪੈਸੇ ਤੇਰੇ ਪੱਲੇ ਆ ਗਏ, ਕੁਝ ਅਨਾਜ ਤੇਰੀ ਝੋਲੀ 'ਚ ਪੈ ਗਿਆ, ਤੇਰੀ ਚਾਲ ਵਿੱਚ, ਤੇਰੀ ਬੋਲਣ ਦੀ ਸ਼ੈਲੀ ਵਿੱਚ ਕਿੰਨਾ ਵੇਖ ਫਰਕ ਪੈ ਗਿਆ। ਕਾਹਾ ਨਰ ਗਰਬਸ ਥੋਰੀ ਬਾਤ, ਮਨ ਦਸ ਨਾਚ, ਟਕਾ ਚਾਰ ਗਾਂਠੀ, ਐਡੋ ਟੇਢੋ ਜਾਤ। ਇੰਨਾ ਟੇਢਾ ਹੋ ਕੇ ਚੱਲਣ ਲੱਗ ਪਿਆ, ਭਾਵ ਕਿ ਤੇਰੀ ਬੋਲੀ ਵਿੱਚ ਇੰਨਾ ਫਰਕ ਪੈ ਗਿਆ। ਅੱਜ ਮਾਪਿਆਂ ਦੇ ਨਾਲ ਜਾਂ ਆਪਣੇ ਬੱਚਿਆਂ ਦੇ ਨਾਲ, ਆਪਣੇ ਭੈਣ ਭਰਾਵਾਂ ਦੇ ਨਾਲ ਤੇਰਾ ਵਰਤਾਵ ਕਿੰਨਾ ਤਬਦੀਲੀ ਵਿੱਚ ਆ ਗਿਆ। ਚਾਰ ਛਿੱਲੜ ਦੁਨੀਆ ਦੇ ਆਏ, ਪਰਿਵਾਰ ਦੇ ਵਿੱਚੋਂ ਆਪਸੀ ਜੋੜ, ਇਤਫਾਕ, ਸਤਿਕਾਰ, ਇਹ ਸਭ ਕੁਝ ਗਾਇਬ ਹੋਣਾ ਸ਼ੁਰੂ ਹੋ ਗਿਆ ਤੇ ਜਿਹਦੇ ਕੋਲੇ ਚਾਰ ਛਿੱਲੜ ਹਨ, ਦੂਜਾ ਉਹਦੇ ਤੋਂ ਜੈਲਸੀ ਖਾਣ ਲੱਗ ਪਿਆ, ਦੂਜਾ ਉਹਦੇ ਤੋਂ ਈਰਖਾ ਕਰਨ ਲੱਗ ਪਿਆ।